ਮੰਦਿਰ ਰਾਧਾ ਕ੍ਰਿਸ਼ਨ ਪਿੰਡ ਮਾਹਲ ਵਿਖੇ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਨਵ ਨਿਯੁਕਤ ਪ੍ਰਧਾਨ ਧਰਮਪਾਲ ਸਿੰਘ ਲਾਡੀ, ਇੰਦਰਜੀਤ ਸ਼ਰਮਾ ਐਡਵੋਕੇਟ, ਦਾਨਿਸ਼ ਸ਼ਰਮਾ, ਚਰਨਜੀਤ ਸ਼ਰਮਾ, ਕਿਸ਼ਨ ਮੋਹਨ ਮੈਣੀ, ਰਾਜਕੁਮਾਰ ਲਾਡੀ, ਪੰਡਿਤ ਰਜੀਵ ਸ਼ਰਮਾ, ਸੰਜੀਵ ਸ਼ਰਮਾ ਇਸ ਮੌਕੇ ਹਾਜ਼ਰ ਸਨ। ਨੀਲਮ ਸ਼ਰਮਾ ਅਤੇ ਅੰਜਲੀ ਸ਼ਰਮਾ ਵੱਲੋਂ ਪ੍ਰਭੂ ਦਾ ਗੁਣਗਾਨ ਕੀਤਾ ਗਿਆ।
ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਸਾਡੇ ਪਿੰਡ ਮਾਹਲ ਦੀ ਸੰਗਤ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ। ਸਵੇਰ ਤੋਂ ਹੀ ਅੱਜ ਭਜਨ ਕੀਰਤਨ ਚੱਲ ਰਿਹਾ ਸੀ, ਨਗਰ ਕੀਰਤਨ ਔਰ ਭੋਜਨ ਭੰਡਾਰ ਚੱਲੇ ਔਰ ਕੇਕ ਕੱਟੇ ਗਏ, ਭਗਵਾਨ ਜੀ ਦਾ ਗੁਣਗਾਨ ਕੀਤਾ ਗਿਆ। ਔਰ ਮੈਂ ਸਾਰੀ ਆਪਣੀ ਮੰਦਰ ਕਮੇਟੀ ਦਾ ਔਰ ਪਿੰਡ ਵਾਸੀਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਸਹਿਯੋਗ ਦਿੱਤਾ ਔਰ ਅਸੀਂ ਇਹ ਅਗਾਂਹ ਵੀ ਇਹੋ ਜਿਹੇ ਕਾਰਜ ਸਹਿਯੋਗ ਦੇ ਨਾਲ ਕਰਦੇ ਰਵਾਂਗੇ ਜੀ।
ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਪਿੰਡ ਮਾਹਲ ਵਿਖੇ ਸ਼੍ਰੀ ਧਰਮਪਾਲ ਲਾਡੀ ਪ੍ਰਧਾਨ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਜੀ, ਮੰਦਿਰ ਪਿੰਡ ਮਾਹਲ ਦੀ ਅਗਵਾਈ ਹੇਠ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਔਰ ਨਗਰ ਨਿਵਾਸੀਆਂ ਦੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਇਸ ਸਮੇਂ ਭਗਵਾਨ ਜੀ ਦਾ ਕੇਕ ਕੱਟਿਆ ਗਿਆ ਔਰ ਅਟੁੱਟ ਲੰਗਰ ਚੱਲਿਆ। ਮੈਂ ਨਗਰ ਨਿਵਾਸੀ ਪਿੰਡ ਮਾਹਲ ਦੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਨਾਲ ਸ਼੍ਰੀ ਰਾਜਕੁਮਾਰ ਕਚਹਿਰੀ ਵਾਲੇ, ਪੰਡਿਤ ਸਾਡੇ ਰਜੇਸ਼ ਸ਼ਰਮਾ ਜੀ ਔਰ ਭਰਤ ਸ਼ਰਮਾ ਜੀ, ਜਿਨ੍ਹਾਂ ਨੇ ਸ਼੍ਰੀ ਧਿਆਨ ਚੰਦ ਜੀ, ਪੰਡਿਤ ਹਕੂਮਤ ਰਾਏ ਜੀ, ਇਹਨਾਂ ਸਾਰਿਆਂ ਨੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਔਰ ਮੈਂ ਬਹੁਤ ਧੰਨਵਾਦ ਕਰਦਾ।